American bully.
American bully rate ਜੀ?
ਇਹਦਾ ਬਾਰਾਂ ਹਜ਼ਾਰ ਦੀ ਕੁੱਤੀ ਆ, ਦਸ ਹਜ਼ਾਰ ਦਾ ਕੁੱਤਾ।
ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਕੀ ਹਾਲ ਚਾਲ ਆ? ਸੋ ਵੀਰ ਜੀ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਜੀ Tarn Taran Sheron ਪਿੰਡ, ਜਿਹੜਾ ਪਸ਼ੂ ਮੇਲਾ ਲੱਗਾ ਹੈ ਜੀ। ਸੋ ਤਕਰੀਬਨ ਅੱਜ ਇਹ ਜਿਹੜਾ ਪਸ਼ੂ ਮੇਲਾ ਆ, ਫੁੱਲ ਮੰਡੀ ਭਰ ਜੂਗੀ, ਕੱਲ ਤਾਈਂ ਐਨ ਮੇਲਾ ਪੂਰਾ ਭਖ ਜੂਗਾ ਜੀ। ਸੋ ਇੱਥੇ ਆਪਾਂ ਜਦੋਂ ਆਪਾਂ ਐਂਟਰ ਹੁੰਨੇ ਆ, ਨਾਲ ਹੀ ਆਪਣੇ ਵੀਰ ਆ ਮਸਾਲਿਆਂ ਵਾਲੇ, ਠੀਕ ਹੈ, ਪਸ਼ੂਆਂ ਦੇ ਜਾਨਵਰਾਂ ਦੇ ਮਸਾਲਿਆਂ ਵਾਲੇ। ਇਹ ਹਾਜ਼ਮੇ ਹੁਜਮੇ ਵਾਸਤੇ ਜਾਂ ਗਾਵਾਂ ਮੱਝਾਂ ਦੇ ਦੁੱਧ ਵਾਸਤੇ। ਸੋ ਜਿਹੜੇ ਪਰਲੇ ਪਾਸੇ ਆ ਜੀ ਅਸੈਸਰੀ ਪਸ਼ੂਆਂ ਦੀ, ਉਹ ਵੀਰ ਉਹਨਾਂ ਨੇ ਆਪਣਾ ਸਟਾਲ ਇੱਧਰ ਲਾਇਆ ਜੀ। ਗੱਲ ਵੀਰ ਜੀ, ਕਿੱਥੋਂ ਆਏ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ। ਬਰਨਾਲਾ ਜੀ।
ਬਰਨਾਲਿਓਂ, ਠੀਕ ਹੈ ਜੀ। ਤੇ ਪਹਿਲ ਪਿਛਲੀ ਵਾਰੀ ਆਏ ਸੀਗੇ ਸੇਰੋਂ?
ਹਾਂਜੀ ਹਾਂਜੀ।
ਅੱਛਾ ਜੀ, ਕਿ ਆਪਾਂ ਕੀ ਲੈ ਕੇ ਆਏ ਹਾਂ ਜੀ ਆਪਾਂ ਸੇਲ ਵਾਸਤੇ ਪਸ਼ੂ?
ਆਪਣੇ ਕੋਲ ਡੌਗ ਆ, ਸ- ਆਹ ਮੁਰਗੇ ਆ, ਕੁੱਤੇ ਆ, ਆਹ ਚਿੜੀਆਂ ਨੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹੂੰ ਸਾਰੇ ਸਾਰੇ।
ਸਾਰੀ ਆਪਣੇ ਕੋਲ ਵੈਰਾਈਟੀ ਹੈ, ਵਿਖਾਓ ਇੱਕ ਅੱਧੀ ਕੋਈ ਵੈਰਾਈਟੀ ਆਪਣੇ ਕੋਲ।
ਹਾਂਜੀ ਹਾਂਜੀ, ਇੱਧਰ ਦੀ ਆ ਜੀ।
ਹਾਂਜੀ, ਚਲੋ।
ਆਹ ਆ ਗਏ ਵੀਰੇ ਕਲਚਰ ਪੌਮ।
ਕਲਚਰ ਪਾਉ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹਦਾ ਕੀ ਰੇਟ ਹੈ?
ਕਲਚਰ ਪੌਮ ਵੀਰੇ ਪਚਾਸੀ ਸੌ ਦਾ ਮੇਲ ਆ।
ਪਚਾਸੀ ਸੌ ਦਾ, ਠੀਕ ਹੈ ਜੀ।
ਆਹ ਗੱਦੀ ਬੱਚੇ ਆ ਗਏ ਵੀਰੇ।
ਗੱਦੀ ਇਹ, ਠੀਕ ਹੈ ਜੀ।
ਹਾਂ, ਵੱਡਾ ਗੱਦੀ।
ਇਹਦਾ ਕੀ ਰੇਟ ਹੈ ਜੀ?
ਇਹਦਾ ਬਾਰਾਂ ਹਜ਼ਾਰ ਦੀ ਕੁੱਤੀ ਆ, ਦਸ ਹਜ਼ਾਰ ਦਾ ਕੁੱਤਾ।
ਅੱਛਾ, ਦਸ ਹਜ਼ਾਰ ਦਾ ਕੁੱਤਾ, ਠੀਕ ਹੈ ਜੀ।
ਗੱਦੀ ਮੇਲ ਆ ਜੀ।
ਅੱਛਾ ਜੀ, ਇਹਦਾ ਕੀ ਰੇਟ ਹੈ ਵੀ?
ਦਸ ਹਜ਼ਾਰ।
ਠੀਕ ਹੈ ਜੀ।
ਜਰਮਨ ਸ਼ੈਫਰਡ ਜੀ।
ਜਰਮਨ ਸ਼ੈਫਰਡ, ਠੀਕ ਹੈ ਜੀ। ਇਹ ਕਿਹੜੀ ਲਾਈਨ 'ਚ ਆ?
ਇਹ ਆਪਣੇ ਕੋਲ ਹੀ ਇੱਕ ਖੁਦ ਕੋਲ ਹੀ ਡੌਗ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਚਲੋ।
ਹਾਂ, ਅਮਰੀਕਨ ਬੁਲੀ।
ਅਮਰੀਕਨ ਬੁਲੀ, ਠੀਕ ਹੈ ਜੀ।
ਹਾਂਜੀ, ਇਹਦਾ ਬਾਰਾਂ ਕੁ ਹਜ਼ਾਰ ਰੁਪਇਆ ਰੇਟ ਹੈ ਜੀ ਇਹਦਾ।
ਇਹ ਕਿੰਨੇ ਦਾ ਬੱਚਾ? ਬਾਰਾਂ ਹਜ਼ਾਰ, ਠੀਕ ਆ,
ਕਲਚਰ ਪੌਮ ਬਲੈਕ ਐਂਡ ਟਨ।
ਠੀਕ ਹੈ ਜੀ, ਠੀਕ ਹੈ ਜੀ। ਇਹ ਕਿੰਨੇ ਦਾ ਬੱਚਾ ਹੈ?
ਇਹ ਸੱਤ ਸੱਤ ਹਜ਼ਾਰ ਦੀ ਫੀਮੇਲ।
ਸੱਤ ਹਜ਼ਾਰ ਦੀ, ਠੀਕ ਹੈ। ਵੀ ਨਸਲ ਆਪਣੇ ਕੋਲ ਸਾਰੀਆਂ ਮਿਲ ਜਾਣਗੀਆਂ?
ਸਾਰੀਆਂ ਸਾਰੀਆਂ ਜੀ, ਸਾਰੀਆਂ।
ਅੱਛਾ
ਆਹ ਪੈਂਟਰ ਬੱਚੇ ਆ ਗਏ ਜੀ।
ਅੱਛਾ ਜੀ, ਇਹ ਕੀ ਰੇਟ ਹੈ ਜੀ?
ਹਾਂਜੀ, ਇਹ ਸੱਤ ਹਜ਼ਾਰ ਦਾ ਮੇਲਾ, ਛੇ ਹਜ਼ਾਰ ਦੀ ਫੀਮੇਲ ਆ।
ਅੱਛਾ ਅੱਛਾ, ਠੀਕ ਹੈ ਜੀ।
ਬਾਕੀ ਆਪਣੇ ਕੋਲ ਆਲ ਬਰੀਡ ਹੀ ਹੁੰਦੀ ਆ ਵੀਰੇ।
ਸਾਰੀਆਂ ਬਰੀਡ ਆ ਆਪਣੇ ਕੋਲ।
ਹਾਂਜੀ
ਅਲਸੇਸ਼ਨ ਵੀ ਹੈਗਾ ਤੁਹਾਡੇ ਕੋਲ?
ਹਾਂਜੀ ਹਾਂਜੀ, ਐਸੋਸੀਏਸ਼ਨ ਹੈ।
ਅਲਸੇਸ਼ਨ ਬਰੀਡ ਬਹੁਤ ਪੁਰਾਣੀ ਆ।
ਹਾਂਜੀ ਹਾਂਜੀ, ਪਿਓਰ ਆ, ਸੌ ਪਰਸੈਂਟ ਗਾਰੰਟੀ।
ਅੱਛਾ ਜੀ, ਅੱਛਾ, ਇਹ ਕੀ ਰੇਟ ਹੈ?
ਇਹ ਛੇ ਹਜ਼ਾਰ ਦਾ ਮੇਲ ਆ, ਪੰਜ ਹਜ਼ਾਰ ਦੀ ਫੀਮੇਲ।
ਅੱਛਾ ਜੀ, ਠੀਕ ਹੈ, ਰਾਖੀ ਰੁਖੀ ਕਰਨ ਨੂੰ ਬਹੁਤ ਵਧੀਆ ਹੈ।
ਹਾਂਜੀ ਹਾਂਜੀ, ਇਹ ਰਾਖੀ ਵਾਲੀ ਹੁੰਦੇ ਆ ਜਾਨਵਰ।
ਠੀਕ ਹੈ, ਠੀਕ ਹੈ ਵੀਰ ਜੀ। ਤੇ ਬਾਕੀ ਆਪਣਾ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਵੀਹ ਬਹੱਤਰ ਇੱਕ ਸੌ ਵੀਹ।
ਅੱਛਾ ਜੀ, ਬਹੱਤਰ ਇੱਕ ਸੌ ਵੀਹ ਵੀ ਬਰਨਾਲਾ, ਵੀ ਸਾਰੀਆਂ ਬਰੀਡ ਆਪਣੇ ਕੋਲ ਮਿਲ ਜਾਣਗੀਆਂ।
ਹਾਂ, ਜੋਹਲ ਫਾਰਮ, ਮਹਿਲ ਕਲਾਂ, ਬਰਨਾਲਾ। ਹਾਂਜੀ, ਆਲ ਬਰੀਡ ਹੀ ਹੁੰਦੇ ਆ ਜੀ।
ਠੀਕ ਹੈ ਵੀਰ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਠੀਕ ਹੈ ਜੀ।
ਸੋ ਦੋਸਤੋ, ਠੀਕ ਹੈ ਜੀ, ਮੰਡੀ ਭਖ ਚੱਲੀ ਆ ਸਾਰੀ ਜਿਹੜੀ ਤਰਨਤਾਰਨ ਸ਼ੇਰੋਂ ਵਾਲੀ ਆ। ਠੀਕ ਆ, ਖਾਣ ਪੀਣ ਦਾ ਸਮਾਨ ਤੇ ਬਾਕੀ ਜਾਨਵਰ ਜਿਹੜੇ ਆਏ ਆ ਸੋਹਣੇ ਸੋਹਣੇ, ਕੁਝ ਆਪਾਂ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਫੁੱਲ ਡਿਟੇਲ ਇਹਨਾਂ ਦੀ ਆਪਾਂ ਬਾਅਦ ਚ ਤੁਹਾਨੂੰ ਦੱਸਾਂਗੇ। ਇਹ ਪਹਿਲਵਾਨ ਸਟੱਡ ਫਾਰਮ ਤੋਂ ਆ ਜੀ। ਠੀਕ ਆ, ਤਕਰੀਬਨ ਕੱਲ੍ਹ ਤਾਈਂ ਫੁੱਲ ਮੰਡੀ ਜਿਹੜੀ ਪਸ਼ੂ ਇਹ ਸ਼ੇਰੋਂ ਵਾਲੀ ਭਰ ਜੂਗੀ ਫੁੱਲ।
ਮੈਂ ਭਾਈ ਨੇ ਯਾਰ ਆਊਗਾ ਆਏ ਭਾਈ ਆਉਂਦਾ ਕਿਦਾ।
ਇਹ ਚਕੋਰਾਂ ਜੀ, ਬਤਕਾਂ ਜੀ ਇਹਨਾਂ ਕੋਲ। ਕੀ ਰੇਟ ਹੈ ਚਕੋਰ?
हजार रुपये जोड़ा।
ਹਜ਼ਾਰ ਦਾ ਜੋੜਾ।
हाँ जी।
ਤੇ ਬਤਕ
बतख बारह सौ का जोड़ा।
ਬਾਰਾਂ ਸੌ ਦਾ ਜੋੜਾ। ਸੋ ਇਹ ਵੀਰ ਆਪਣੇ ਚਕੋਰਾਂ ਤੇ ਬਤਕਾਂ ਲੈ ਕੇ ਆਏ ਜੀ। ਬਾਕੀ ਸਾਰੇ ਜਾਨਵਰ ਇੱਥੇ ਪਹੁੰਚ ਚੁੱਕੇ ਆ, ਜਿਵੇਂ ਬਾਹਰ ਦੂਰ ਦਰਾਡੋਂ ਹੀ ਲੋਕੀ ਆਪਣੇ ਜਾਨਵਰ ਇੱਥੇ ਲੈ ਕੇ ਪਹੁੰਚ ਚੁੱਕੇ ਆ। ਸੋ ਬਾਕੀ ਤੁਹਾਨੂੰ ਡਿਟੇਲ ਵੀਡੀਓ ਆਪਾਂ ਤੁਹਾਨੂੰ ਕੱਲ੍ਹ ਪਾਵਾਂਗੇ। ਬਾਕੀ ਅੱਜ ਤੁਹਾਨੂੰ ਇੱਕ ਝਾਕੀ ਵਿਖਾ ਰਹੇ ਆ, ਠੀਕ ਆ, ਸ਼ੇਰੋਂ ਪਿੰਡ ਦੀ। ਸੋ ਪਹੁੰਚੋ ਜ਼ਰੂਰ, ਠੀਕ ਆ ਜੀ। ਸੋ ਮੇਲੇ ਨੂੰ ਕਾਮਯਾਬ ਕਰੋ, ਇਹਦੇ ਨਾਲ ਉਤਸ਼ਾਹ ਮਿਲਦਾ ਜੀ ਲਾਗੇ ਪਾਸੇ ਜਿਹੜੇ ਜਿਨ੍ਹਾਂ ਨੇ ਇਹ ਕੀਤਾ ਜਿਨ੍ਹਾਂ ਦਾ। ਸੋ ਇਹ ਆਪਾਂ ਸੱਭਿਆਚਾਰ ਜਿਹੜਾ ਇੱਕ ਆਪਣੇ ਸੱਭਿਆਚਾਰ ਦਾ ਵੀ ਹਿੱਸਾ ਵਾ ਪਸ਼ੂ ਜਾਨਵਰ, ਸੋ ਆਪਾਂ ਨੂੰ ਇਹ ਕਾਇਮ ਰੱਖਣਾ ਚਾਹੀਦਾ।